ਅੱਜ ਨਾ ਮਿੱਤਰੋ ਜਿਹੜੇ ਪੰਪ ਦੀ ਮੈਂ ਗੱਲ ਕਰਨ ਲੱਗਾ, ਉਹ ਸੱਤ ਸੌ ਕਿਲੋਮੀਟਰ ਦੇ ਉੱਤੋਂ ਆਇਆ। ਸੱਤ ਸੌ ਕਿਲੋਮੀਟਰ ਥੋੜਾ ਨਹੀਂ ਹੁੰਦਾ। ਸ਼ਾਪ ਦੇ ਉੱਤੇ ਆਇਆ ਜੀ, ਸੱਤ ਸੌ ਕਿਲੋਮੀਟਰ ਦੂਰੋਂ ਪੰਪ ਜਿਹੜਾ ਲੈ ਕੇ ਆਇਆ ਬਾਈ ਖੁਦ। ਤੇ ਲੈ ਕੇ ਕਿਹੜੇ ਟਰੈਕਟਰ ਦਾ ਆਇਆ, ਸਾਰਾ ਕੁਝ ਦੱਸਦੇ ਵੀਡੀਓ ਦੇ ਅੰਦਰ, ਕੀ ਕਰਾਉਣ ਲਿਆ ਹੈ ਨਾ ਪੰਪ ਨੂੰ, ਕੀ ਦਿੱਕਤ ਆ ਗਈ ਸੀ। ਮਿਲਦੇ ਆ ਵੀਡੀਓ ਦੇ ਨਾਲ, ਆਜੋ ਨਾਲੇ ਬਾਈ ਨਾਲ ਕਰਦੇ ਗੱਲਬਾਤ, ਆਜੋ ਤੇ ਪੁੱਛਦੇ ਆਪਾਂ ਜਾ ਕੇ ਵੀ ਕਿੱਥੋਂ ਆਇਆ, ਕਿਵੇਂ ਆਇਆ ਪੰਪ ਹਨਾ। ਹੋਰ ਕੀ ਹਾਲ ਹੈ ਵੀਰੇ? ਕੀ ਹਾਲ ਨੇ ਜੀ?
ਆਓ ਜੀ ਵੀਰ, ਸਤਿ ਸ਼੍ਰੀ ਅਕਾਲ।
ਆਏ ਜੀ ਆਏ, ਸਤਿ ਸ੍ਰੀ ਅਕਾਲ। ਤੇ ਇਹ ਪੰਪ ਵੀਰੇ ਦੱਸੋ ਪਹਿਲਾਂ ਮੈਨੂੰ ਵੀ ਕਿਹੜੇ ਟਰੈਕਟਰ ਦਾ ਆਇਆ, ਕਿੱਥੋਂ ਆਇਆ, ਕਿੰਨੀ ਦੂਰੋਂ ਆਇਆ ਹਨਾ।
ਇਹ ਜੀ ਪੰਪ ਹੈਗਾ ਮਹਿੰਦਰਾ ਪੰਜ ਸੌ ਪਚੱਤਰ ਦਾ।
ਅੱਛਾ ਜੀ,
ਇਹ ਇਹਨਾਂ ਦਾ ਪੰਪ ਹੈ।
ਠੀਕ ਹੈ ਜੀ, ਇਹ ਵਾਲਾ ਪੰਪ ਆਇਆ। ਠੀਕ ਹੈ, ਮਹਿੰਦਰਾ ਉੱਤਰਾਖੰਡ ਤੋਂ, ਯਾਨੀ ਕਿ ਜੇ ਆਪਾਂ ਗੱਲ ਕਰੀਏ ਇੱਥੋਂ ਕਿੰਨੀ ਕੁ ਦੂਰ ਹੋਏਗਾ, ਮੈਨੂੰ ਜਿਵੇਂ ਮੈਨੂੰ ਅੰਦਾਜ਼ਾ ਦੱਸਣਾ।
ਹਾਂਜੀ ਹਾਂ, ਇਹ ਉੱਤਰਾਖੰਡ ਤੋਂ ਆਇਆ ਜੀ। ਉੱਤਰਾਖੰਡ ਤੋਂ। ਲਗਭਗ ਪੰਜ ਸੌ ਕਿਲੋਮੀਟਰ ਦੇ ਕਰੀਬ ਹੈ।
ਪੰਜ ਸੌ ਪੰਜ ਸੌ ਹਨਾ, ਪੰਜ ਸੌ ਕਿਲੋਮੀਟਰ ਦੂਰ ਹੈ ਮੰਨ ਕੇ ਚੱਲੋ।
ਹਾਂਜੀ ਹਾਂਜੀ।
ਤੇ ਇਹਦੇ ਵਿੱਚ ਵੀਰੇ ਦਿੱਕਤ ਕੀ ਆ ਗਈ ਸੀ ਜਿਹੜਾ ਮੰਨ ਲਓ ਆਪਣੇ ਕੋਲੇ ਆਇਆ ਹਨਾ?
ਇਸ ਤਰ੍ਹਾਂ ਜੀ ਇਹ ਪੰਪ ਸਾਡੇ ਕੋਲ ਤੀਸਰਾ ਪੰਪ ਆਇਆ ਸਾਡੇ ਕੋਲ ਉੱਤਰਾਖੰਡ ਤੋਂ।
ਉੱਤਰਾਖੰਡ ਤੋਂ ਤੀਜਾ ਪੰਪ ਆ ਚੁੱਕਿਆ ਜੀ।
ਹਾਂ, ਤੀਸਰਾ ਪੰਪ ਆਇਆ ਜੀ।
ਠੀਕ ਹੈ ਜੀ,
ਪਹਿਲਾਂ ਇਸ ਤੋਂ ਪਹਿਲਾਂ ਇੱਕ ਅਰਜਨ ਦਾ ਪੰਪ ਸਾਡੇ ਕੋਲ ਹੋ ਕੇ ਗਿਆ ਸੀ, ਉਹਨਾਂ ਨੇ ਆਪਦੇ ਪੜੋਸੀਆਂ ਨੂੰ ਕਿਹਾ।
ਠੀਕ ਹੈ ਜੀ। ਅੱਛਾ ਜੀ,
ਉਸ ਤੋਂ ਬਾਅਦ ਉਹ ਸਾਡੇ ਕੋਲ ਸਵਰਾਜ ਦਾ ਅੱਠ ਸੌ ਪਚਪਨ ਦਾ ਪੰਪ ਲੈ ਕੇ ਆਏ, ਫਿਰ ਉਹਨਾਂ ਨੇ ਚਲਾਇਆ।
ਠੀਕ ਹੈ ਜੀ, ਠੀਕ ਹੈ ਜੀ,
ਉਹਨੇ ਤੀਸਰਾ ਪੰਪ ਉਹਨਾਂ ਦੇ ਪਿੰਡ ਦਾ, ਪੜੋਸ ਦੇ ਪਿੰਡ ਦਾ ਹੈ, ਉਹਨਾਂ ਦੇ ਯਾਰ ਮਿੱਤਰ ਨੇ, ਉਹਨਾਂ ਨੇ ਕਿਹਾ ਵੀ ਉੱਥੋਂ ਕਰਵਾ ਕੇ ਲਿਆਓ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਉਹ ਪੰਪ ਖਤਮ ਹੋ ਗਿਆ ਸੀ। ਔਰ
ਉਵੇਂ ਮੰਨ ਲਓ ਡਾਊਨ ਪੈ ਗਿਆ ਸਮੇਂ ਦੇ ਨਾਲ ਇੱਕ ਜਾ ਕੇ, ਹੁਣ ਇਹ ਸਰਵਿਸ ਮੰਗਦਾ, ਸਰਵਿਸ ਕਰਨ ਵਾਸਤੇ ਆਇਆ।
ਹਾਂਜੀ ਹਾਂ, ਇਹਨਾਂ ਨੇ ਸਾਲ ਡੇਢ ਸਾਲ ਪਹਿਲਾਂ ਉੱਥੋਂ ਹੀ ਕਰਵਾਇਆ ਸੀ ਡਿਸਪੋਜ਼ਲ ਦਾ, ਉੱਤਰਾਖੰਡ ਤੋਂ ਹੀ ਕਰਵਾਇਆ ਸੀ।
ਅੱਛਾ, ਕਰਵਾਇਆ ਹੋਇਆ ਆਲਰੇਡੀ।
ਹਾਂਜੀ ਹਾਂ, ਔਰ ਹੁਣ ਅਸੀਂ ਓਵਰਹਾਲ ਕਰ ਰਹੇ ਹਾਂ।
ਠੀਕ ਹੈ ਜੀ, ਠੀਕ ਹੈ ਜੀ। ਓਵਰਆਲ ਤੁਸੀਂ ਪੰਪ ਕਰ ਰਹੇ ਜੀ ਹੁਣ।
ਹਾਂਜੀ ਹਾਂ, ਇਹ ਕੱਲ ਚੱਲੇ ਸੀ, ਇਹਨਾਂ ਨੇ ਫੋਨ ਸਾਨੂੰ ਕੀਤਾ ਵੀ ਮੈਂ ਕੱਲ ਪਹੁੰਚੂਗਾ।
ਠੀਕ ਹੈ ਜੀ। ਤੇ ਕਿੰਨਾ ਕੁ ਖਾ ਅੱਛਾ ਜੀ,
ਕੱਲ ਸ਼ਾਮ ਦੇ ਚੱਲੇ ਹੋਏ ਨੇ, ਲਗਭਗ ਚਾਰ ਵਜੇ ਚੱਲੇ ਸੀ ਸ਼ਾਮ ਨੂੰ।
ਚਾਰ ਵਜੇ ਚੱਲੇ ਸੀ ਤੇ ਇੱਕ ਰਾਤ ਤੇ ਅੱਧਾ ਦਿਨ ਖਾ ਗਏ ਹਨਾ।
ਹਾਂਜੀ ਹਾਂਜੀ ਹਾਂ ਬਿਲਕੁਲ।
ਤੇ ਇਹਦੇ ਵਿੱਚ ਮੰਨ ਲਓ ਹੁਣ ਕਿੰਨਾ ਖਰਚਾ ਆ ਗਿਆ ਬਾਈ ਉਹਨਾਂ ਦਾ, ਜੇ ਮੈਂ ਐਸਟੀਮੇਟ ਜਾਂ ਦੱਸ ਦਿਓ, ਕੋਈ ਐਵੇਂ ਫਿਕਸ ਤਾਂ ਹੁੰਦਾ ਨਹੀਂ, ਆਪਾਂ ਨੂੰ ਵੀ ਪਤਾ ਜੀ।
ਇਸ ਤਰ੍ਹਾਂ ਜੀ ਇਹ ਤਾਂ ਹੁਣ ਤਿਆਰ ਕਰਿਆ ਪਤਾ ਲੱਗਣਾ ਪੂਰਾ ਤਾਂ, ਲੇਕਿਨ ਇਹਦਾ ਸਮਾਨ ਦੇਖੋ, ਆ ਵੇਖੋ, ਇਹਦਾ ਕਾਫੀ ਸਾਰਾ ਸਮਾਨ ਖਰਾਬ ਸੀ।
ਅੱਛਾ ਜੀ, ਹਜੇ ਮੰਨ ਲਓ ਚ ਅੱਛਾ ਜੀ,
ਆ ਵੇਖੋ, ਅਸੀਂ ਆਹ ਸਾਡਾ ਸਮਾਨ ਪਾਇਆ ਨਾ ਇਹਦਾ, ਜਿਸ ਤਰ੍ਹਾਂ ਇਹਦਾ weight ਖਰਾਬ ਸੀ।
ਅੱਛਾ ਜੀ, ਅੱਛਾ ਜੀ,
ਆ ਵੇਖੋ, ਆ weight ਪਾਇਆ ਇਹਦਾ, ਆਹ ਸਲੀਲਿੰਗ ਲੀਵਰ ਪਾਏ ਨੇ, ਆਹ ਨੋਜ਼ਲ ਪਲੰਜਰ ਵਾਲ ਹੈ।
ਠੀਕ ਹੈ ਜੀ, ਠੀਕ ਹੈ ਜੀ,
ਆ ਵੇਖੋ, ਆ ਵੀ ਸਮਾਨ ਖਰਾਬ ਸੀ ਇਹਦਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਆਹ ਨੋਜ਼ਲ ਦੀਆਂ ਟਿੱਕੀਆਂ ਨੇ, ਆਹ ਕੰਟਰੋਲ ਰਾਡ ਹੈ, ਗਰਾਰੀਆਂ ਨੇ ਅਸੀਂ। ਔਰ ਅੱਛਾ ਨੰਬਰ ਦੋ, ਅਸੀਂ ਇਹਦੇ ਨਾਲ ਮੋਬਿਲ ਵਾਲੀ ਪਾਈਪ ਲਗਾ ਰਹੇ ਹਾਂ, ਮੋਬਿਲ ਵਾਲੀ ਉਹ ਬੰਦ ਕਰ ਰੱਖੀ ਸੀ ਇਹਨਾਂ ਨੇ।
ਅੱਛਾ, ਕਾਰਨ ਜੀ?
ਉਹ ਜਦੋਂ ਪੰਪ ਆਪਣਾ ਲੀਕ ਕਰ ਜਾਂਦਾ ਨਾ, ਡਿਸਪੋਜ਼ਲ ਦਾ ਪੰਪ ਕਰਦੇ ਨੇ ਤੇ ਉਹਨੇ ਢਿੱਲਾ ਵਗੈਰਾ ਖਤਮ ਨਹੀਂ ਕਰਦੇ, ਤੇ ਉਹਦੇ ਨਾਲ ਕੀ ਹੁੰਦਾ ਕਿ ਲੀਕ ਕਰਨ ਲੱਗ ਪੈਂਦਾ ਪੰਪ ਆਪਣਾ।
ਹਾਂਜੀ, ਹਾਂਜੀ, ਠੀਕ ਹੈ ਜੀ,
ਜਿਸ ਤਰ੍ਹਾਂ ਉਹ ਜਿਹੜਾ ਸਲੀਲਿੰਗ ਲੀਵਰ ਅਸੀਂ ਬਦਲਿਆ, ਤੁਹਾਨੂੰ ਮੈਂ ਵਿਖਾ ਰਿਹਾ ਸੀ ਨਾ, ਇਹ ਵਾਲਾ, ਆਹ ਦੇਖੋ ਇਹ ਵਾਲਾ ਪੁਰਜਾ, ਇਹ ਹੁਣ ਇਹਨਾਂ ਦਾ ਵੇਖੋ ਕੱਟਿਆ ਪਿਆ ਹੈ।
ਲੀਕ ਹੋ ਜਾਂਦਾ। ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ,
ਤੇ ਇਹ ਆਂਦੇ ਸੀ ਲੀਕ ਕਰਦਾ ਸੀ, ਅਸੀਂ ਉਹ ਮੋਬਿਲ ਵਾਲੀ ਕਨੈਕਸ਼ਨ ਬੰਦ ਕਰਤਾ, ਤੇ ਅਸੀਂ ਹੁਣ ਇਹ ਲੀਵਰ ਵਗੈਰਾ ਨਵਾਂ ਪਾ ਕੇ ਔਰ ਇਹਦਾ ਮੋਬਿਲ ਦਾ ਕਨੈਕਸ਼ਨ ਚਾਲੂ ਕਰਤਾ ਹੈ।
ਠੀਕ ਹੈ ਜੀ। ਅੱਛਾ ਜੀ, ਮੋਗਲ ਤਾਂ ਇੱਕ ਲਾਈਫ ਹੈ ਨਾ ਇਹ ਪੰਪ ਦੀ, ਸਾਰਿਆਂ ਨਾਲੋਂ ਜ਼ਿਆਦਾ ਲਾਈਫ।
ਬਿਲਕੁਲ ਲਾਈਫ ਹੈ, ਪੰਪ ਦੀ ਲਾਈਫ ਹੈ। ਆ ਵੇਖੋ, ਹੁਣ ਅਸੀਂ ਉਹਨਾਂ ਨੂੰ ਪਾਈਪ ਵਗੈਰਾ ਦੇ ਰਹੇ ਹਾਂ, ਇਹ ਚਾਲੂ ਕਰਵਾ ਦੇਣਾ ਅਸੀਂ ਦੁਬਾਰਾ ਤੋਂ।
ਠੀਕ ਹੈ, ਠੀਕ ਹੈ, ਦੁਬਾਰਾ ਤੋਂ ਜਿਹੜਾ ਚਾਲੂ ਕਰਵਾ ਦੇਣਾ।
ਹਾਂ, ਇਹਨਾਂ ਭਾਈ ਸਾਹਿਬ ਦਾ ਪੰਪ ਹੈ।
ਅੱਛਾ ਜੀ, ਬਾਈ ਨਾਲ ਵੀ ਮੈਂ ਗੱਲਬਾਤ ਕਰ ਲੈਣਾ। ਆਇਆ ਜੀ ਬਾਈ, ਦੋ ਦੋ ਕੁ ਮਿੰਟ ਦਾ ਸਮਾਂ ਦਿਆ ਜੀ।
ਹਾਂਜੀ ਹਾਂਜੀ।
ਇੱਕ ਆਪਣਾ ਵੀਰੇ ਨਾਮ ਦੱਸੋ ਜੀ।
ਆਪਣਾ ਨਾਮ ਜੀਤ ਰਾਜ ਹੈ ਜੀ ਯਾਨੀ।
ਅੱਛਾ ਜੀ, ਕਿੱਥੋਂ ਆਏ ਵੀਰੇ ਆਪਾਂ, ਮਾੜਾ ਜਿਹਾ ਐਡਰੈਸ?
ਹਾਂਜੀ, ਉੱਤਰਾਖੰਡ ਡਿਸਟ੍ਰਿਕਟ ਊਧਮ ਸਿੰਘ ਨਗਰ ਬਾਜਪੁਰ ਤੋਂ।
ਅੱਛਾ ਜੀ, ਠੀਕ ਹੈ ਜੀ। ਤੇ ਕਿਵੇਂ ਪਤਾ ਲੱਗਾ ਬਾਈ ਉਹਨਾਂ ਦਾ ਵੀ ਪੰਪ ਕਰਾਉਣਾ ਆਪਾਂ ਇੱਥੋਂ?
ਹਾਂਜੀ, ਇਹ ਵੀਰ ਜੀ ਆਪ- ਆਪਣੇ ਉੱਥੇ ਇੱਕ ਦੋ ਪੰਪ ਪਹਿਲਾਂ ਹੋ ਕੇ ਗਏ ਸੀ, ਜਿਨ੍ਹਾਂ ਦੇ ਥਰੂ ਮੈਂ ਇਹਨਾਂ ਦਾ ਸੁਣਿਆ ਸੀ।
ਅੱਛਾ ਜੀ,
ਫਿਰ ਮੈਂ ਇਹਨਾਂ ਦੀ ਵੀਡੀਓ ਹੀ ਦੇਖੀ।
ਅੱਛਾ ਜੀ,
ਵੀਡੀਓ ਦੇਖਣ ਕਰਕੇ ਮੈਨੂੰ ਥੋੜਾ ਸਹੀ ਲੱਗਿਆ ਕਰਕੇ, ਇਸੇ ਕਰਕੇ ਫਿਰ ਮੈਂ ਕਿਹਾ ਵੀ ਜਦੋਂ ਵੇਖਿਆ ਉੱਥੇ ਵੀਡੀਓ ਦੇਖੀ ਤੇ ਮੈਂ ਦੇਖਿਆ ਜੈਨੂਇਨ ਕੰਮ ਹੁੰਦਾ ਹੈ, ਇਸੇ ਕਰਕੇ ਫਿਰ ਮੈਂ ਕਿਹਾ ਵੀ ਇਹਨਾਂ ਦੇ ਇੱਥੇ ਲੈ ਕੇ ਚੱਲਦੇ ਹਾਂ ਤੇ ਇਹਨਾਂ ਨਾਲ ਭਾਈ ਸਾਹਿਬ ਨਾਲ ਮੁਲਾਕਾਤ ਹੋਈ ਤੇ
ਹਾਂਜੀ, ਤੁਸੀਂ ਇੱਥੇ ਵਿਜ਼ਿਟ ਕੀਤਾ। ਠੀਕ ਹੈ ਜੀ। ਮੰਨ ਲਓ ਕਿੰਨੇ ਕੁ ਸੌ ਕਿਲੋਮੀਟਰ ਜਿਹੜਾ ਪੈ ਜਾਂਦਾ ਜੀ ਆਪਣਾ?
ਇੱਥੇ ਲਮਸਮ ਸੱਤ ਸੌ ਕਿਲੋਮੀਟਰ ਦੇ ਕਰੀਬ ਪੈ ਜਾਂਦਾ।
ਸੱਤ ਸੌ ਕਿਲੋਮੀਟਰ ਜਿਹੜਾ ਪੈ ਜਾਂਦਾ।
ਹਾਂਜੀ ਹਾਂਜੀ ਹਾਂਜੀ
ਤੇ ਇੱਕ ਆ ਜਿਹੜੀ ਪੰਪ ਦੀ ਆ ਸਪਲਾਈ ਬੰਦ ਕਰਵਾਈ ਸੀ ਜੀ, ਇਹ ਮਿਸਤਰੀ ਨੇ ਕਿਹਾ ਸੀ ਕਿ ਤੁਸੀਂ ਆਪ ਹੀ ਬੰਦ ਕਰਤੀ ਸੀ?
ਹਾਂਜੀ। ਨਹੀਂ ਜੀ, ਇਹ ਜਦੋਂ ਮੈਂ ਟਰੈਕਟਰ ਲਿਆ ਸੀ ਉਦੋਂ ਪਹਿਲੋਂ ਤੋਂ ਲੈ ਕੇ ਬੰਦ ਹੈਗਾ ਸੀ ਸਿਸਟਮ, ਲੇਕਿਨ ਇਹਨਾਂ ਸ਼ਰਮਾ ਜੀ ਦੇ ਕੋਲ ਪੰਪ ਲੈ ਕੇ ਆਇਆ।
ਅੱਛਾ ਜੀ। ਨਹੀਂ, ਹਾਂਜੀ, ਇਹ ਤਾਂ ਬਹੁਤ ਲੰਮੀ ਲਾਈਫ ਹੈ ਜੀ, ਇਹਦੇ ਬਿਨਾਂ ਤਾਂ ਮੈਂ ਖੁਦ ਕਹਿੰਦਾ ਵੀ ਪੰਪ ਦੀ ਲਾਈਫ ਘੱਟ ਜਾਂਦੀ ਆ।
ਹਾਂਜੀ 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 ਹਾਂਜੀ
ਚਲੋ ਇਹ ਤਾਂ ਮਗਰੋਂ ਆਇਆ ਹਨਾ ਤੁਹਾਡੇ ਕੋਲੇ ਹਨਾ।
ਹਾਂਜੀ।
ਤੇ ਕਿਵੇਂ ਦੀ ਲੱਗੀ ਮੰਨ ਲਓ ਤੁਸੀਂ ਇੰਨੇ ਇੰਨੇ?
ਮੈਨੂੰ ਮੈਨੂੰ ਇਹਨਾਂ ਦਾ ਬਹੁਤ ਵਧੀਆ ਲੱਗਿਆ ਸਿਸਟਮ ਜਿਹੜਾ ਇਹਨਾਂ ਨੇ ਮਤਲਬ ਕਈ ਚੀਜ਼ਾਂ ਮੈਨੂੰ ਦੱਸੀਆਂ ਕਿ ਪੰਪ ਦੀ ਲਾਈਫ ਵਧਾਉਣ ਕਰਕੇ ਇਹ
ਲਿਆ ਸੀ ਨਾ, ਉਹਨਾਂ ਨੇ ਕਰਵਾ ਕੇ ਦਿੱਤਾ ਇਹਨਾਂ।
ਅੱਛਾ ਜੀ,
ਪੈਪ ਵਗੈਰਾ ਮਤਲਬ ਲਾਣੀ ਚਾਹੀਦੀ ਹੈ, ਉਹਦੇ ਨਾਲ ਕੀ ਹੁੰਦਾ, ਪੈਪ ਨਾਲ ਲੱਗੀ ਹੈ ਤੇ ਪੰਪ ਦੀ ਲਾਈਫ ਜਿਹੜੀ ਹੈ ਘੱਟ ਜਾਂਦੀ ਹੈ ਤੇ ਇਹਦੇ ਨਾਲ ਥੋੜੀ ਪੰਪ ਦੀ ਲਾਈਫ ਵੀ ਵੱਧ ਜਾਂਦੀ।
ਠੀਕ ਹੈ ਜੀ।
ਫਿਰ ਮੈਂ ਦੇਖਿਆ ਇਹਨਾਂ ਦੇ ਜੈਨੂਇਨ ਕੰਮ ਹੈ ਸਾਰਾ।
ਤੇ ਆ ਆ ਓਰੀਜਨਲ ਬੋਸ਼ ਦੇ ਲਿਆ ਕੇ ਤੁਸੀਂ ਇਹਨਾਂ ਨੂੰ ਫਿਲਟਰ ਦਿੱਤੇ ਜੀ ਨਾ?
ਫਿਲਟਰ ਸਾਡੇ ਕੋਲ ਹੁੰਦੇ ਨੇ।
ਅੱਛਾ ਜੀ।
ਇਹ ਜਿਹੜਾ ਟਰੈਕਟਰ ਇਹਨਾਂ ਨੇ ਲਿਆ ਸੀ ਨਾ ਸਾਲ ਡੇਢ ਸਾਲ ਪਹਿਲਾਂ, ਉਦੋਂ ਉਹਨਾਂ ਨੇ ਪੰਪ, ਇਹਨਾਂ ਨੇ ਆਖਿਆ ਵੀ ਸਾਡਾ ਟਰੈਕਟਰ ਨਹੀਂ ਚੱਲ ਰਿਹਾ, ਤੇ ਫਿਰ ਉਹਨਾਂ ਨੇ ਪੰਪ ਇਹਨਾਂ ਨੇ ਕਰਵਾ ਕੇ ਦਿੱਤਾ।
ਆ ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ। ਉਹਨਾਂ ਉਹਨਾਂ ਨੇ ਕਰਵਾ ਕੇ ਦਿੱਤਾ ਸੀ?
ਉਹਨਾਂ ਨੇ ਕਰਵਾ ਕੇ ਦਿੱਤਾ, ਇੱਕ ਦੱਸ ਰਹੇ ਨੇ, ਉਹਨਾਂ ਨੇ ਪੰਪ ਮੇਰਾ ਕਰਵਾ ਕੇ ਦਿੱਤਾ।
ਅੱਛਾ, ਪਹਿਲਾਂ।
ਪੈਸੇ ਉਹਨਾਂ ਦੇ ਲੱਗੇ, ਮਤਲਬ ਕਿ ਸਾਲ ਡੇਢ ਸਾਲ ਪਹਿਲਾਂ ਇਹਨਾਂ ਨੇ ਟਰੈਕਟਰ ਲਿਆ
ਠੀਕ ਹੈ ਜੀ।
ਹਾਂਜੀ
ਨਾ, ਉਹਨਾਂ ਨੇ
ਹਾਂਜੀ,
ਹਾਂਜੀ।
ਕਰਾ ਕੇ ਦਿੱਤਾ।
ਠੀਕ ਹੈ ਜੀ, ਠੀਕ ਹੈ। ਤਾਂ ਇੱਕ ਵੀਰੇ ਲਾਸਟ ਤੇ ਆਪਣਾ ਐਡਰੈਸ ਤੇ ਮੋਬਾਈਲ ਨੰਬਰ ਜਾਂ ਐਡਰੈਸ ਹੀ ਦੱਸੋ ਜੀ।
ਆਪਣੀ ਦੁਕਾਨ ਦਾ ਨਾਮ ਹੈ ਸ਼ਰਮਾ ਡੀਜ਼ਲ, ਦੁਕਾਨ ਨੰਬਰ ਦੋ ਸੌ ਬਾਈ, ਆਟੋ ਮਾਰਕੀਟ, ਫਤਿਹਾਬਾਦ, ਹਰਿਆਣਾ।
ਹਾਂਜੀ, ਠੀਕ ਹੈ ਜੀ। ਤੇ ਕਿਹੜੇ ਕਿਹੜੇ ਦਿਨ ਵੀਰੇ ਖੁੱਲੀ ਰਹਿੰਦੀ, ਕਿਹੜੇ ਦਿਨ ਬੰਦ ਹੁੰਦੀ ਹੈ?
ਵੈਸੇ ਤਾਂ ਆਲ ਦਿਨ ਖੁੱਲੀ ਰਹਿੰਦੀ ਹੈ ਔਰ ਸੰਡੇ ਨੂੰ ਸਿਰਫ ਦਸ ਤੋਂ ਦੋ ਵਜੇ ਤੱਕ।
ਠੀਕ ਹੈ ਜੀ, ਦਸ ਤੋਂ ਦੋ ਵਜੇ ਤੱਕ।
ਹਾਂ, ਸੰਡੇ ਦਸ ਤੋਂ ਦੋ।
ਠੀਕ ਹੈ ਜੀ, ਧੰਨਵਾਦ ਵੀਰੇ ਵੀਡੀਓ ਬਣਾਉਣ ਲਈ। ਤੇ ਵੈਸੇ ਵੀ ਨਾਲੇ ਇੰਨੀ ਦੂਰੋਂ ਬੰਦਾ ਕਸਟਮਰ ਆਇਆ, ਇੱਕ ਭਰੋਸੇ ਦੇ ਜ਼ਰੀਏ ਹੀ ਆਇਆ, ਮੰਨ ਲਓ ਇੰਨੀ ਦੂਰੋਂ ਆਇਆ ਨਾ, ਵੀ ਸੱਤ ਸੌ ਕਿਲੋਮੀਟਰ ਥੋੜਾ ਨਹੀਂ ਹੁੰਦਾ ਬਾਈ ਉਹਨਾਂ ਨੇ, ਚਲੋ ਪੰਜ ਸੌ ਸੱਤ ਸੌ ਨਾ ਜਿੰਨਾ ਵੀ ਆ, ਹਾਂ
ਠੀਕ ਹੈ, ਬਿਲਕੁਲ ਜੀ, ਬਿਲਕੁਲ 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 ਬਿਲਕੁਲ। ਸਾਨੂੰ ਤਾਂ ਇਹ ਸੀ ਕਿ ਪੰਜ ਸੌ ਕਿਲੋਮੀਟਰ ਹੈ, ਲੇਕਿਨ ਇਹ ਦੱਸ ਰਹੇ ਕਿ ਸੱਤ ਸੌ ਹੈ।
ਸੱਤ ਸੌ ਕਿਲੋਮੀਟਰ ਬਹੁਤ ਹੋ ਜਾਂਦਾ ਜੀ ਇੱਕ ਸਾਈਡ ਦਾ, ਨਾਲੇ ਸਫ਼ਰ ਕਰਨਾ ਵੀ।
ਬਹੁਤ ਹੋ ਜਾਂਦਾ ਹੈ। ਬਿਲਕੁਲ ਬਿਲਕੁਲ। ਹੁਣੇ ਸਾਡੇ ਕੋਲ ਇੱਕ ਬੰਦਾ ਸਾਢੇ ਚੌਦਾਂ ਸੌ ਕਿਲੋਮੀਟਰ ਮਹਾਰਾਸ਼ਟਰ ਤੋਂ ਪੰਪ ਲੈ ਕੇ ਆਇਆ ਹੈ।
ਠੀਕ ਹੈ ਜੀ, ਮਹਾਰਾਸ਼ਟਰ ਤੋਂ ਆਇਆ, ਸਾਢੇ ਚੌਦਾਂ ਸੌ ਕਿਲੋਮੀਟਰ ਬਹੁਤ।
ਮਹਾਰਾਸ਼ਟਰ ਤੋਂ ਆਇਆ ਸੀ ਇੱਕ ਬੰਦਾ। ਹਾਂ, ਸਾਢੇ ਚੌਦਾਂ ਸੌ ਸਾਢੇ ਚੌਦਾਂ ਸੌ ਕਿਲੋਮੀਟਰ ਔਰ ਮਹਿੰਦਰਾ ਅਰਜੁਨ ਦਾ।
ਉਹ ਕਿਹੜੇ ਟਰੈਕਟਰ ਦਾ ਸੀ? ਮਹਿੰਦਰਾ। ਠੀਕ ਹੈ ਜੀ,
ਹਾਂ, ਅਸੀਂ ਵੀਡੀਓ ਵੀ ਪਾ ਰੱਖੀ ਹੈ ਸਾਡੇ ਫੇਸਬੁੱਕ ਪੇਜ ਤੇ।
ਠੀਕ ਹੈ ਜੀ,
ਸਾਡਾ ਫੇਸਬੁੱਕ ਪੇਜ ਹੈ ਸ਼ਰਮਾ ਡੀਜ਼ਲ ਫਤਿਹਾਬਾਦ ਦੇ ਨਾਂ ਤੇ, ਉੱਥੇ ਅਸੀਂ ਵੀਡੀਓ ਪਾ ਰੱਖੀ, ਬਕਾਇਦਾ ਬੰਦਾ ਉਹ ਆਇਆ ਸੀ ਸਾਡੇ ਕੋਲ ਪੰਪ ਲੈ ਕੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਔਰ ਉਸ ਤੋਂ ਪਹਿਲਾਂ ਸਾਡੇ ਕੋਲ ਇੱਕ ਬੰਦਾ ਪ੍ਰਯਾਗਰਾਜ ਤੋਂ ਆਇਆ, ਨੌ ਸੌ ਕਿਲੋਮੀਟਰ ਹੈ ਲਗਭਗ।
ਪ੍ਰਯਾਗਰਾਜ, ਹਾਂ, ਉਹਦਾ ਤਾਂ ਹੁਣ ਮਹਾਕੁੰਭ ਵਿੱਚ ਪ੍ਰਯਾਗਰਾਜ ਤਾਂ ਹੀ ਆ।
ਕਾਫੀ ਦੂਰ ਤੋਂ ਬੰਦੇ ਆ ਜਾਂਦੇ ਨੇ। ਹਾਂ ਹਾਂ, ਬਿਲਕੁਲ ਬਿਲਕੁਲ।
ਠੀਕ ਹੈ ਜੀ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ। ਮਿਲਦੇ ਕਿਸੇ ਹੋਰ ਵੀਡੀਓ 'ਚ, ਧੰਨਵਾਦ ਜੀ।